ਅੱਜ ਅਸੀਂ ਤੁਹਾਨੂੰ ਲੇਹ ਲੱਦਾਖ ਦੇ ਗੁਰਦੁਆਰਿਆਂ ਬਾਰੇ ਜਾਣਕਾਰੀ ਦੇਵਾਂਗੇ। ਸ਼੍ਰੀ ਦਾਤੁਨ ਸਾਹਿਬ ਮਿਸਵਾਕ ਦੇ ਨਾਂ ਨਾਲ ਇਹ ਪਵਿੱਤਰ ਦਰਖਤ ਪਹਿਲੇ ਸਿੱਖ ਗੁਰੂ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਵਿੱਤਰ ਯਾਦ ਵਿੱਚ ਬਿਰਾਜਮਾਨ ਹੈ, ਜਿਸ ਨੂੰ ਕਿ ਲੱਦਾਖ ਦੇ ਇਲਾਕੇ ਦੇ ਲੋਕ ਆਪਣੇ ਪਾਵਨ ਗੁਰੂ ਰਿੰਪੋਚੇ ਲਾਮਾ ਦੇ ਰੂਪ ਵਿੱਚ ਪੂਜਦੇ ਹਨ। ਇਸ ਮਹਾਨ ਸੰਤ ਨੇ ਨੌ ਖੰਡ ਪ੍ਰਿਥਵੀ ਉੱਤੇ ਸਮੁੱਚੀ ਮਾਨਵਤਾ ਵਿੱਚ ਜਾਗਰਤੀ ਲਿਆਉਣ ਅਤੇ ਸੁੱਖ, ਦੁੱਖ, ਕਲੇਸ਼, ਭਰਮ ਦੇ ਖਾਤਮੇ ਕਰਨ ਲਈ ਆਪਣੀ ਦੂਸਰੀ ਉਦਾਸੀ ਦੌਰਾਨ ਸੰਨ 1517 ਈਸਵੀ ਵਿੱਚ ਆਪਣੇ ਪਵਿੱਤਰ ਚਰਨ ਪਾ ਕੇ ਧੰਨ ਧੰਨ ਕੀਤਾ। ਸ਼੍ਰੀ ਗੁਰੂ ਜੀ ਨੇ ਆਪਣੀ ਦਾਤੁਨ ਇੱਥੇ ਰੱਖੀ ਸੀ, ਜੋ ਬਾਅਦ ਵਿੱਚ ਇੱਥੋਂ ਦੇ ਰੇਗਿਸਤਾਨ ਇਲਾਕੇ ਵਿੱਚ, ਜਿੱਥੇ ਕੋਈ ਦਰਖਤ ਨਹੀਂ ਸੀ ਉੱਗਿਆ, ਇੱਕ ਵੱਡਾ ਦਰਖਤ ਬਣ ਗਿਆ। ਆਪਣੀ ਪਵਿੱਤਰਤਾ ਦੇ ਲਈ ਅਤੇ ਗੁਰੂ ਜੀ ਨੇ ਚਾਰ ਚੁਫੇਰੇ ਸੱਚ, ਪ੍ਰੇਮ, ਸ਼ਾਂਤੀ ਅਤੇ ਨਿਡਰਤਾ ਦੇ ਉਪਦੇਸ਼ ਦੇਣ ਵਾਲੀ ਪਵਿੱਤਰ ਯਾਤਰਾ ਦੀ ਯਾਦ ਵਿੱਚ ਇਹ ਦਰਖਤ ਦਾਤੁਨ ਸਾਹਿਬ ਸੁਸ਼ੋਭਿਤ ਕੀਤਾ। ਇਹ ਗੁਰਦੁਆਰਾ ਲੱਦਾਖ ਦੇ ਘਣੇ ਸ਼ਹਿਰ ਦੇ ਬਿਲਕੁਲ ਵਿਚਕਾਰ ਮੌਜੂਦ ਹੈ। ਬਹੁਤ ਸੋਹਣੀ ਗੁਰਦੁਆਰੇ ਦੀ ਇਮਾਰਤ ਬਣੀ ਹੋਈ ਹੈ। ਬਹੁਤ ਸੋਹਣਾ ਇੱਥੇ ਰੋਜ਼ ਲੰਗਰ ਜਿਹੜਾ ਉਹ ਤਿਆਰ ਕੀਤਾ ਜਾਂਦਾ ਹੈ। ਲੰਗਰ ਹਾਲ ਛੋਟਾ ਜਿਹਾ ਬਹੁਤ ਹੀ ਸੋਹਣਾ ਹੈ। ਲੇਹ ਦਾ ਦੂਸਰਾ ਇਤਿਹਾਸਿਕ ਗੁਰਦੁਆਰਾ ਪੱਥਰ ਸਾਹਿਬ, ਜੋ ਲੇਹ ਤੋਂ 25 ਕਿਲੋਮੀਟਰ ਪਿੱਛੇ ਹੈ, ਉੱਥੇ ਗੁਰੂ ਨਾਨਕ ਦੇਵ ਜੀ ਆਪਣੀ ਤੀਸਰੀ ਉਦਾਸੀ ਸਮੇਂ ਨੇਪਾਲ, ਸਿੱਕਮ, ਤਿੱਬਤ ਅਤੇ ਲੇਹ ਤੋਂ ਹੁੰਦੇ ਹੋਏ ਇੱਥੇ ਸਥਾਨ 'ਤੇ ਰੁਕੇ। ਇੱਥੇ ਇੱਕ ਰਾਖਸ਼ ਸੀ ਜੋ ਲੋਕਾਂ ਨੂੰ ਬਹੁਤ ਦੁਖੀ ਕਰਦਾ ਸੀ। ਉਹ ਲੋਕਾਂ ਨੂੰ ਜਾਨੋਂ ਮਾਰ ਦਿੰਦਾ ਸੀ। ਗੁਰੂ ਨਾਨਕ ਦੇਵ ਜੀ ਨੇ ਉਸ ਨੂੰ ਸਬਕ ਸਿਖਾਉਣ ਲਈ ਉੱਥੇ ਡੇਰੇ ਲਾਏ। ਜਦੋਂ ਰਾਖਸ਼ ਨੂੰ ਇਹ ਗੱਲ ਪਤਾ ਲੱਗੀ ਤਾਂ ਉਹ ਬਹੁਤ ਨਾਰਾਜ਼ ਹੋਇਆ। ਉਸ ਨੇ ਗੁਰੂ ਜੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਉਸ ਨੇ ਇੱਕ ਬਹੁਤ ਵੱਡਾ ਪੱਥਰ ਜਿਹੜਾ ਸੀ ਉਹ ਗੁਰੂ ਜੀ ਵੱਲੋਂ ਉੱਪਰੋਂ ਸੁੱਟਿਆ, ਪਰ ਇਹੋ ਜਿਹੀ ਅਣਹੋਣੀ ਹੋਈ ਕਿ ਜਿਹੜਾ ਪੱਥਰ ਸੀ ਉਹ ਮੋਮ ਬਣ ਗਿਆ। ਬਾਬਾ ਜੀ ਪਿੱਠ ਕਰਕੇ ਬੈਠੇ ਸੀ, ਉਹ ਜਿਹੜਾ ਪੱਥਰ ਸੀ ਉਹ ਮੋਮ ਬਣ ਕੇ ਗੁਰੂ ਜੀ ਦੇ ਪਿੱਛੇ ਜਾ ਵੱਜਾ ਤੇ ਗੁਰੂ ਜੀ ਦਾ ਪਿਛਲਾ ਹਿੱਸਾ ਇਸ ਪੱਥਰ ਵਿੱਚ ਛਪ ਗਿਆ। ਇਹ ਦੇਖ ਕੇ ਰਾਖਸ਼ ਬਹੁਤ ਹੈਰਾਨ ਹੋਇਆ। ਉਸ ਨੇ ਥੱਲੇ ਆ ਕੇ ਉਸ ਪੱਥਰ 'ਤੇ ਜ਼ੋਰ ਦੀ ਪੈਰ ਮਾਰਿਆ ਤਾਂ ਉਸ ਦਾ ਪੈਰ ਵੀ ਇਸ ਵਿੱਚ ਖੁੱਭ ਗਿਆ। ਫਿਰ ਉਸ ਨੂੰ ਗਿਆਨ ਹੋਇਆ ਕਿ ਉਹ ਕੀ ਕਰ ਰਿਹਾ ਹੈ। ਫਿਰ ਬਾਬਾ ਜੀ ਨੇ ਉਸ ਨੂੰ ਉਪਦੇਸ਼ ਦਿੱਤਾ ਅਤੇ ਮਨੁੱਖਤਾ ਦੀ ਸੇਵਾ ਕਰਨ ਲਈ ਕਿਹਾ। ਇਸ ਤਰ੍ਹਾਂ ਉਹਨਾਂ ਨੇ ਇੱਕ ਰਾਖਸ਼ ਦਾ ਕਲਿਆਣ ਕੀਤਾ। ਇਸ ਤੋਂ ਬਾਅਦ ਗੁਰੂ ਨਾਨਕ ਦੇਵ ਜੀ ਇੱਥੋਂ ਤੁਰ ਪਏ ਅਤੇ ਕਾਰਗਿਲ ਹੁੰਦੇ ਹੋਏ ਕਸ਼ਮੀਰ ਚਲੇ ਗਏ।
ਇਹ ਗੁਰਦੁਆਰਾ ਵੀ ਬਹੁਤ ਹੀ ਸੁੰਦਰ ਬਣਿਆ ਹੋਇਆ ਹੈ, ਬਹੁਤ ਹੀ ਵਧੀਆ ਬਣਿਆ ਹੈ। ਇਸ ਦੀ ਸਾਰੀ ਦੇਖ ਰੇਖ ਸਾਡੀ ਭਾਰਤ ਦੀ ਫੌਜ ਉਹ ਦੇਖ ਰੇਖ ਕਰਦੀ ਹੈ। ਲੰਗਰ ਵੀ ਉਹੀ ਬਣਾਉਂਦੀ ਹੈ, ਛਕਾਉਂਦੀ ਵੀ ਉਹੀ ਹੈ, ਹੁਕਮਨਾਮਾ ਵੀ ਉਹੀ ਲੈਂਦੀ ਹੈ, ਪਾਠ ਵੀ ਉਹੀ ਕਰਦੇ ਨੇ। ਬਹੁਤ ਵਧੀਆ ਅਰੇਂਜਮੈਂਟ ਹੈ ਉਹਨਾਂ ਦਾ। ਬਹੁਤ ਹੀ ਵਧੀਆ ਤਰੀਕੇ ਨਾਲ, ਸੁੰਦਰ ਤਰੀਕੇ ਨਾਲ ਇਸ ਗੁਰਦੁਆਰੇ ਨੂੰ ਉਹਨਾਂ ਨੇ ਸਜਾ ਕੇ ਰੱਖਿਆ ਹੈ। ਇਹ ਦੋਨੋਂ ਗੁਰਦੁਆਰੇ ਦੇਖਣ ਵਾਲੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।